ਅੱਜ ਵਢਾਉਣ ਲੱਗਿਆ ਜੀ ਇਹ ਮੱਕੀ। ਉਹ ਆ ਗਈ ਕੰਬਾਈਨ। ਅੱਜ ਤਾਂ ਭਿੱਜ ਗਏ ਜੀ ਗਰਮੀ 'ਚ। ਅੱਜ ਆ ਜੀ ਸੰਗਰਾਂਦ ਦਾ ਦਿਨ ਆ। ਗੁਰਦੁਆਰਾ ਸਾਹਿਬ ਤੋਂ ਕੀਰਤਨ ਆਪਾਂ ਨੂੰ ਸੁਣਦਾ ਪਿੱਛੇ। ਬੀਬੀ ਚੈਕਿੰਗ ਤੇ ਆ ਬਾਈ। ਗਰਮ ਪਈ ਆ ਵਿੱਚੋਂ ਦੇ। ਅੱਜ ਸ਼ੁਰੂ ਕੀਤਾ ਜੀਰੀ ਦਾ ਕੰਮ। ਆਹ ਹੈਗੀ ਪਨੀਰੀ P R ਇੱਕ ਸੌ ਇਕੱਤੀ, ਜਿਹੜੀ ਯੂਨੀਵਰਸਿਟੀ ਲੈ ਕੇ ਆਂਦੀ ਸਾਰੀ। ਇੱਕ ਪਿੱਛੇ ਛੋਟੀ ਕਿਆਰੀ ਜਿਹੜੀ ਆਪਾਂ P R ਇੱਕ ਸੌ ਬੱਤੀ ਲੈ ਕੇ ਆਂਦੀ ਸੀ, ਦੋ ਥੈਲੀਆਂ, ਉਹ ਆ ਜੀ। ਉਹ ਪਰਲੇ ਦੋ ਕਿਆਰਿਆਂ 'ਚ ਲੱਗੀ ਅੱਜ। ਇਹ ਮੀਂਹ ਦੇ ਡਰ ਤੋਂ ਆਪਾਂ ਥੋੜ੍ਹੀ ਜਿਹੀ ਨਰਮ ਵਢਾਈ ਸੀ, ਤਾਂ ਕਰਕੇ ਫੋਲਣੀ ਪੈ ਗਈ। ਇਹ ਨਮੀ ਖਾਸੀ ਇਹਦੇ ਵਿੱਚ।